ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਜ਼ਿਲ੍ਹਾ ਪ੍ਰਧਾਨ ਗੁਲਸ਼ਨ ਮਸੰਦਪੁਰ ਦੀ ਅਗਵਾਈ ਹੇਠ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੇ ਪ੍ਰੀ ਨਿਰਵਾਣ ਦਿਵਸ ਨੂੰ ਸਮਰਪਿਤ ਫਿਲੌਰ ਵਿਖੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪ੍ਰਸਿੱਧ ਲੇਖਕ, ਗੀਤਕਾਰ ਤੇ ਸਮਾਜ ਸੇਵੀ ਮਹਿੰਦਰ ਸੂਦ ਵਿਰਕ ਨੇ ਸ਼ਮੂਲੀਅਤ ਕੀਤੀ। ਕੈਂਪ ਦੌਰਾਨ ਜਿੱਥੇ ਦੋ ਸੌ ਦੇ ਕਰੀਬ ਖੂਨਦਾਨੀਆਂ ਨੇ ਸਵੈ ਇੱਛਾ ਨਾਲ ਆਪਣਾ ਖੂਨਦਾਨ ਕੀਤਾ, ਉੱਥੇ ਹੀ ਮਹਿੰਦਰ ਸੂਦ ਵਿਰਕ ਨੇ ਕਿਹਾ ਕਿ ਇਹ ਉਪਰਾਲਾ ਅਨੇਕਾਂ ਹੀ ਅਨਮੋਲ ਜ਼ਿੰਦਗੀਆਂ ਦੇ ਜੀਵਨ ਦੀ ਰੱਖਿਆ ਕਰਨ ਵਾਲਾ ਹੈ। ਸ਼੍ਰੀ ਸੂਦ ਨੇ ਸਾਰੇ ਹੀ ਖੂਨਦਾਨ ਕਰਨ ਵਾਲੇ ਨੌਜਵਾਨਾਂ ਦਾ ਉਤਸ਼ਾਹ ਵਧਾਉਂਦੇ ਹੋਏ ਆਖਿਆ ਕਿ ਉਹ ਖੁਦ ਵੀ ਬਾਈ ਸਾਲ ਤੋਂ ਖੂਨਦਾਨ ਕਰਦੇ ਆ ਰਹੇ ਨੇ, ਇਸ ਲਈ ਹਰ ਇੱਕ ਨੌਜਵਾਨ ਨੂੰ ਲੋੜ ਪੈਣ ਤੇ ਆਪਣਾ ਖੂਨਦਾਨ ਕਰਨਾ ਚਾਹੀਦਾ ਹੈ। ਇਸ ਮੌਕੇ ਪ੍ਰਬੰਧਕਾਂ ਵੱਲੋਂ ਜਿੱਥੇ ਮਹਿੰਦਰ ਸੂਦ ਵਿਰਕ ਦਾ ਸਨਮਾਨ ਕੀਤਾ ਗਿਆ, ਉੱਥੇ ਇਸ ਦੌਰਾਨ ਅੰਮ੍ਰਿਤਪਾਲ ਭੋਸਲੇ, ਡਾਕਟਰ ਸਤੀਸ਼ ਅਰੋੜਾ, ਅਮਰਜੀਤ ਸਿੰਘ ਘੁੜਕਾ, ਬਾਬਾ ਸਰੂਪ ਸਿੰਘ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਨੂੰ ਸਮਰਪਿਤ ਅੱਜ ਇੱਥੇ ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਮੈਨੂੰ ਵੀ ਐਜ਼ ਏ ਚੀਫ ਗੈਸਟ ਇੱਥੇ ਬੁਲਾਇਆ ਗਿਆ ਸੀਗਾ। ਇਹ ਬਹੁਤ ਵਧੀਆ ਉਪਰਾਲਾ ਆ ਯੂਥ ਦਾ। ਪਿਛਲੇ ਸਾਲ ਵੀ ਭਾਜੀ ਲੇਖਰਾਜ ਬਿਲਗਾ ਜੀ ਦੀ ਯਾਦ ਦੇ ਵਿੱਚ ਔਰ ਬਾਬਾ ਸਾਹਿਬ ਦੇ ਪ੍ਰੀਨਿਰਵਾਣ ਦਿਵਸ ਨੂੰ ਸਮਰਪਿਤ ਖੂਨਦਾਨ ਕੈਂਪ ਲਾਇਆ ਗਿਆ ਸੀ, ਇਸ ਵਾਰ ਵੀ ਲਾਇਆ ਗਿਆ ਹੈ। ਔਰ ਇਹਦੇ ਨਾਲ, ਖੂਨਦਾਨ ਕਰਨ ਦੇ ਨਾਲ ਚੌਵੀ ਘੰਟੇ ਚ ਖੂਨਦਾਨ ਖੂਨ ਜਿਹੜਾ ਹੈ ਉਹ ਪੂਰਾ ਹੋ ਜਾਂਦਾ ਔਰ ਕੋਈ ਐਕਸੀਡੈਂਟ ਕੇਸ ਜਾਂ ਕੋਈ ਲੋੜਵੰਦ ਵਿਅਕਤੀ ਜਿਹਨੂੰ ਲੋੜ ਆ, ਉਹਨੂੰ ਇੱਕ ਜੀਵਨ ਦਾਨ ਦੇ ਰੂਪ ਦੇ ਵਿੱਚ ਜਿਹੜਾ ਖੂਨ ਜੇ ਆਪਾਂ ਦਾਨ ਕੀਤਾ ਹੋਵੇ ਤਾਂ ਉਹ ਕੰਮ ਆਉਂਦਾ ਹੈ। ਤੇ ਬਹੁਤ ਨੌਜਵਾਨਾਂ 'ਚ ਉਤਸ਼ਾਹ ਆ ਔਰ ਇਹ ਗੁੱਡ ਐਫਰਟ ਆ, ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਆ। ਔਰ ਜਿਹੜੀ ਨਵੀਂ ਜਨਰੇਸ਼ਨ ਆ, ਉਹਨੂੰ ਇਦਾਂ ਦੇ ਕੰਮਾਂ ਦੇ ਲਈ ਅੱਗੇ ਆਉਣਾ ਚਾਹੀਦਾ ਔਰ ਹਰ ਸਮੇਂ, ਹਰ ਵਕਤ ਜਿਹੜਾ ਲੋਕਾਂ ਦੇ ਲਈ ਜਿਹੜਾ ਉਹ ਉਪਲਬਧ ਰਹਿਣਾ ਚਾਹੀਦਾ। ਇਹਦੇ ਨਾਲ ਕੋਈ ਸਿਹਤ ਨੂੰ ਨੁਕਸਾਨ ਨਹੀਂ ਹੁੰਦਾ ਖੂਨਦਾਨ ਕਰਨਾ।
ਕਿੰਨੇ ਡੋਨਰਾਂ ਨੇ ਡੋਨੇਟ ਕੀਤਾ?
ਮੈਨੂੰ ਲੱਗਦਾ ਕਿ ਸੌ ਨੂੰ ਜਿਹੜਾ ਹੈ ਉਹ ਸੌ ਸੌ ਤੋਂ ਜ਼ਿਆਦਾ ਯੂਨਿਟ ਹੋ ਚੁੱਕੇ ਆ ਔਰ ਸੌ ਤੋਂ ਜ਼ਿਆਦਾ ਹੋਰ ਹੋ ਜਾਣਗੇ।
ਕੀ ਹਰ ਸਾਲ ਦੀ ਤਰ੍ਹਾਂ ਇਹ ਡੋਨੇਟ ਕੀਤਾ?
ਹਾਂ, ਪਿਛਲੇ ਸਾਲ ਵੀ ਲਗਾਇਆ ਸੀ ਇਹਨਾਂ ਨੇ ਕੈਂਪ, ਇਸ ਸਾਲ ਵੀ ਲਾਇਆ।
ਅਹ ਕੀ ਨੌਜਵਾਨਾਂ ਨੂੰ ਮੈਸੇਜ, ਜਿਹੜੇ ਨੌਜਵਾਨ ਹੈ?
ਦੇਖੋ, ਨੌਜਵਾਨਾਂ ਨੂੰ ਸਮਾਜ ਸੇਵਾ ਦੇ ਲਈ ਔਰ ਲੋਕਾਂ ਦੀ ਮਦਦ ਦੇ ਲਈ ਜਿਹੜਾ ਸਦਾ ਉਪਲਬਧ ਰਹਿਣਾ ਚਾਹੀਦਾ ਹੈਗਾ। ਮੈਂ ਧੰਨਵਾਦ ਕਰਦਾ ਹਾਂ ਕਿ ਬਲੱਡ ਸੇਵਾ ਗੁਰਾਇਆ, ਡੀਐਮਸੀ ਰਘੂਨਾਥ ਹਸਪੀਟਲ ਔਰ ਸੀਐਮਸੀ ਹਸਪੀਟਲ ਦੀਆਂ ਟੀਮਾਂ ਇੱਥੇ ਆਈਆਂ ਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ।